ਜੋ ਗੱਲ ਕਹਿਣੀ ਹੈ ਨਾ, ਇੱਕ ਦੂਜੇ ਨਾਲ ਬੈਠ ਕੇ ਟੇਬਲ ਡਿਸਕਸ਼ਨ ਬੜਾ ਵਧੀਆ ਚੀਜ਼ ਹੁੰਦੀ ਰਿਸ਼ਤੇ ਨਿਭਾਉਣ ਵਾਸਤੇ, ਕਿ ਜੇ ਕੋਈ ਵੀ ਉੱਚ ਨੀਚ ਵੀ ਹੈਗੀ ਹੈ ਤਾਂ you sit on the table, ਰਾਤ ਨੂੰ ਰੋਟੀ ਖਾਂਦੇ ਹੋ, ਕੋਈ ਗੱਲ ਹੈਗੀ ਤੇ ਗੱਲ ਕਰ ਲਓ ਵੀ ਬੱਚੇ ਆਹ ਚੀਜ਼ ਇੰਝ ਹੈ। ਤੇ ਇਹਦੇ ਵਿੱਚ ਮੈਨੂੰ ਲੱਗਦਾ ਹੁੰਦਾ ਵੱਡਿਆਂ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ, ਹੈ ਨਾ।
ਹੂੰ
ਇਹ ਵੀ ਨਹੀਂ ਹੈ ਕਿ ਬੱਚਿਆਂ ਨੂੰ ਅਸੀਂ ਛੋਟੇ ਜਿਹੜੇ ਦੂਜੀ ਪੀੜ੍ਹੀ ਆ ਉਹਨੂੰ ਅਸੀਂ ਬਿਲਕੁਲ ਹੀ ਇਹ ਕਹਿ ਦਈਏ ਕਿ ਵੀ ਇਹ ਤਾਂ ਦੁੱਧ ਧੋਤੀ ਆ, ਨਹੀਂ, ਉਹਨਾਂ 'ਚ ਵੀ ਗਲਤੀਆਂ ਹੁੰਦੀਆਂ ਨੇ ਕਈ ਵਾਰੀ। ਪਰ ਇਹ ਆ ਵੀ ਦੋਨੋਂ ਪਾਸੇ ਜੇ ਬੈਠ ਕੇ ਗੱਲਬਾਤ ਹੋ ਜਾਵੇ। ਇੱਕ ਸਵਲੀਨ ਹੋਰ ਚੀਜ਼ ਮੈਂ ਵੇਖਦੀ ਹੁੰਦੀ ਹਾਂ ਕਿ ਕਈਆਂ ਨੇ ਇਹ ਸੋਚਿਆ ਹੁੰਦਾ ਬਈ ਮੈਂ ਤਾਂ ਇਹੋ ਜਿਹੀ ਹੋਈ ਹਾਂ, ਮੈਂ ਤਾਂ ਨਹੀਂ ਬਦਲ ਸਕਦੀ, ਹੈ ਨਾ, ਮੈਂ ਨਹੀਂ ਬਦਲ ਸਕਦੀ, ਪਰ ਉਹ ਦੂਜੇ ਨੂੰ ਬਦਲਣ ਦਾ ਯਤਨ ਕਰਦੇ ਆ, ਠੀਕ ਹੈ ਨਾ।
ਹੂੰ ਹੂੰ
ਮੇਰੀ ਨਿੱਜੀ ਰਾਏ ਇਹ ਹੈ ਕਿ ਅਸੀਂ ਕਿਸੇ ਨੂੰ ਨਹੀਂ ਬਦਲ ਸਕਦੇ, ਸਿਰਫ ਆਪਣੇ ਆਪ ਨੂੰ ਬਦਲ ਸਕਦੇ ਹਾਂ।
ਹੂੰ
ਸੋ ਟਰਾਈ ਕਰੋ ਕਿ ਜੇ ਲੋੜ ਆ ਬਦਲਣ ਦੀ ਤੇ ਤੁਸੀਂ ਆਪਣੇ ਆਪ ਨੂੰ ਬਦਲ ਲਓ, ਨਾ ਕਿ ਆਪਣੇ ਸਾਹਮਣੇ, ਚਾਹੇ ਉਹ ਤੁਹਾਡੀ ਨਨਾਣ ਹੈ, ਚਾਹੇ ਉਹ ਤੁਹਾਡੀ ਦਰਾਣੀ ਹੈ, ਚਾਹੇ ਉਹ ਜਠਾਣੀ ਹੈ, ਚਾਹੇ ਸੱਸ ਹੈ, ਵਟਐਵਰ, ਜਾਂ ਭੈਣ ਵੀ ਸਕੀ ਹੋਵੇ ਤਾਂ। ਕਈਆਂ ਸਕੀਆਂ ਭੈਣਾਂ ਦੀ ਵੀ ਆਪਸ 'ਚ ਨਹੀਂ ਬਣਦੀ ਹੁੰਦੀ, ਸਕੇ ਭਰਾਵਾਂ ਦੀ ਨਹੀਂ ਬਣਦੀ, ਸਿਰ ਵੱਢਣ ਤੱਕ ਚਲੇ ਜਾਂਦੇ ਆ, ਕਿਉਂਕਿ ਇੱਕ ਦੂਜੇ ਨੂੰ ਬਦਲਣ ਦਾ ਯਤਨ ਕਰਦੇ ਨੇ।
ਹੂੰ ਹੂੰ ਜੀ ਬਿਲਕੁਲ। ਹੂੰ
ਇਹ ਹਮੇਸ਼ਾ ਇੰਝ ਹੀ ਕਰਦਾ, ਮੈਂ ਨਹੀਂ ਇੰਝ ਕਰਦਾ।
ਹੂੰ
ਉਹ ਤੁਸੀਂ ਜਦੋਂ ਬਦਲਣ ਦੇ ਰਾਹ 'ਤੇ ਤੁਰ ਪੈਂਦੇ ਹੋ ਨਾ, ਉਸ ਵੇਲੇ ਰਿਸ਼ਤਿਆਂ ਦੇ ਵਿੱਚ ਕੁੜੱਤਣ ਆਉਂਦੀ ਹੈ, ਤਰੇੜ ਆਉਂਦੀ ਹੈ, ਰਿਸ਼ਤੇ ਟੁੱਟ ਜਾਂਦੇ ਆ। ਕਹਿੰਦੇ ਨੇ ਰਿਸ਼ਤੇ ਜਿਹੜੇ ਆ ਨਾ, ਇਹ ਰਬੜ ਵਾਂਗੂ ਹੁੰਦੇ ਆ, ਇਹਨਾਂ ਨੂੰ ਬਾਹਲਾ ਖਿੱਚੋ ਨਾ, ਜਿੰਨਾ ਖਿੱਚੋਗੇ ਉਹ ਟੁੱਟ ਜਾਣਗੇ।
ਹੂੰ ਹੂੰ
ਇਹ ਇੰਨੇ ਮਤਲਬ ਇਹਨਾਂ ਨੂੰ ਸਪੇਸ ਦੇ ਦਿਓ, ਰਬੜ ਵਾਂਗੂ ਹੀ ਰੱਖੋ, ਲਚਕੀਲੇ ਰੱਖੋ, ਲਚਕੀਲੇ ਰੱਖੋ।
ਸਪੇਸ ਦੇਣੀ ਚਾਹੀਦੀ। ਹੂੰ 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 ਹੂੰ
ਬਹੁਤ ਹਾਰਡ ਐਂਡ ਫਾਸਟ ਰੂਲਸ ਨਾ ਬਣਾਓ, ਚਾਹੇ ਉਹ ਤੁਹਾਡੇ ਆਪਣੇ ਬੱਚੇ ਦੇ ਨਾਲ ਹੀ ਹੈ, ਛੋਟਾ ਬੱਚਾ ਵੀ ਉਹਦੇ ਲਈ ਵੀ ਹਾਰਡ ਐਂਡ ਫਾਸਟ ਰੂਲਸ ਨਹੀਂ ਹੈ।
ਹੂੰ
ਇੱਕ ਮੈਂ ਹੋਰ ਚੀਜ਼ ਵੇਖੀ ਇਸ ਵੇਲੇ ਨਾ ਕਿ ਰਿਸ਼ਤਿਆਂ ਦੇ ਨਿਭਾਉਣ ਦੇ ਵਿੱਚ ਜਿਹੜਾ ਬੱਚੇ ਦਾ ਪਾਲਣ ਪੋਸ਼ਣ ਆ, ਉਹਦਾ ਬੜਾ ਤਗੜਾ ਰੋਲ ਹੁੰਦਾ।
ਹੂੰ ਹੂੰ
ਜਿਵੇਂ ਆਪਣੇ ਘਰਾਂ ਦੇ ਵਿੱਚ ਅੱਜ ਕੱਲ੍ਹ ਤਾਂ ਹੁਣ ਇੱਕ ਇੱਕ ਹੀ ਬੱਚਾ ਹੋ ਗਿਆ ਨਾ, ਇੱਕ ਮੁੰਡਾ ਹੋ ਗਿਆ, ਕੁੜੀ ਹੋ ਗਈ, ਹੈ ਨਾ, ਅਤੇ ਰਿਸ਼ਤੇ ਤਾਂ ਵੈਸੇ ਖਤਮ ਹੋ ਰਹੇ ਆ। ਜੇ ਇੱਕ ਕਿਸੇ ਦੇ ਮੁੰਡਾ ਹੋ ਗਿਆ ਤਾਂ ਕਹਿੰਦੇ ਹੁਣ ਤਾਂ ਦੂਜਾ ਬੱਚਾ ਚਾਹੀਦਾ ਨਹੀਂ ਹੈ।
ਹੂੰ
ਹੁਣ ਉਸ ਬੱਚੇ ਦੇ ਨਾ ਤਾਂ ਅਗਾਂਹ ਉਹਦੇ ਨਿਆਣੇ ਦਾ ਚਾਚਾ ਅਤੇ ਨਾ ਉਹਦਾ ਕੋਈ ਤਾਇਆ ਅਤੇ ਨਾ ਉਹਦੀ ਭੂਆ ਅਤੇ ਨਾ ਕੋਈ ਰਿਸ਼ਤੇ ਵੈਸੇ ਖਤਮ ਹੋ ਰਹੇ ਨੇ।
ਨਾ ਭੂਆ। ਹੂੰ
ਅਤੇ ਜੇ ਅਸੀਂ ਇਹਨਾਂ ਨੂੰ ਕਹਿੰਦੇ ਕਿ ਚਲੋ ਉਸ ਬੱਚੇ ਨੂੰ ਅਸੀਂ ਕਿਵੇਂ ਪਾਲਣਾ ਹੈ, ਖੈਰ ਇਹ ਹਰ ਮਾਂ ਬਾਪ ਦੀ ਆਪੋ ਆਪਣੀ ਮਰਜ਼ੀ, ਅਸੀਂ ਇਹ 'ਤੇ ਠੋਸ ਨਹੀਂ ਸਕਦੇ।
ਹੂੰ ਹੂੰ
ਪਰ ਕਈ ਵਾਰੀ ਇੰਝ ਹੁੰਦਾ ਹੈ ਕਿ ਅਸੀਂ ਆਪਣੇ ਬੱਚੇ ਦੀ ਦੂਜਿਆਂ ਸਾਹਮਣੇ ਬਾਹਲੀ ਹੋਈ ਤਾਰੀਫ ਕਰੀ ਜਾਂਦੇ ਹਾਂ, ਇਹ ਤਾਂ ਬੜਾ ਹੀ ਬੀਬਾ, ਇਹ ਤਾਂ ਬੜਾ ਹੀ ਚੰਗਾ, ਇਹ ਤਾਂ ਬੜਾ ਹੀ ਇੰਝ ਹੈ। ਉਹ ਬੱਚਾ ਸਮਝਦਾ ਕਿ ਸਾਰੇ ਮੇਰੇ ਗੁਣ ਆ, ਚਾਹੇ ਉਹਦੇ 'ਚ ਕਮੀਆਂ ਵੀ ਹੋਣ, ਠੀਕ ਹੈ ਨਾ।
ਹੂੰ ਹੂੰ
ਉਹਨੂੰ ਫਿਰ ਇੰਝ ਲੱਗਣ ਲੱਗ ਜਾਂਦਾ ਕਿ ਮੈਂ ਚੁੱਪ ਰਵਾਂ ਤਾਂ ਵਧੀਆ ਵਾ, ਜੇ ਮੈਂ ਨਾ ਬੋਲਾਂ ਤਾਂ ਚੰਗੀ ਗੱਲ ਆ, ਜੇ ਮੈਂ ਸਾਰੇ ਆਇਆਂ ਨੂੰ ਸਤਿ ਸ਼੍ਰੀ ਅਕਾਲ ਕਰਦਾ ਤਾਂ ਚੰਗੀ ਗੱਲ ਆ। ਉਹਦੇ ਨਾਲ ਕੀ ਕਿ ਉਹਦੇ ਅੰਦਰਲੀ ਇੱਕ ਸਵੈਮਾਨ ਹੁੰਦਾ ਨਾ, ਉਹ ਹੌਲੀ ਹੌਲੀ ਦੱਬਣ ਲੱਗ ਜਾਂਦਾ।
ਹੂੰ ਹੂੰ ਹੂੰ
ਅਤੇ ਜਾਂ ਇੱਕ ਬੱਚਾ ਥੋੜ੍ਹਾ ਜਿਹਾ ਅਗਰੈਸਿਵ ਮੇਰੇ ਵਰਗਾ ਹੈਗਾ, ਹੁਣ ਇਹ ਤਾਂ ਬੜਾ ਹੀ ਲੜਾਕਾ, ਇਹ ਤਾਂ ਹੈ ਹੀ ਇਹੋ ਜਿਹਾ, ਇਹ ਤਾਂ ਇੰਝ ਹੀ ਹੈ।
ਹੂੰ
ਉਹ ਬੱਚੇ ਨੂੰ ਲੱਗਦਾ ਕਿ ਠੀਕ ਆ, ਹੁਣ ਮੈਂ ਇਹੋ ਜਿਹਾ ਅਤੇ ਇੰਝ ਦਾ ਹੀ ਰਹੂੰਗਾ।
ਹੂੰ
ਸੋ ਕੁੜੀਆਂ ਦੇ ਅਸੀਂ ਬਹੁਤ ਅਕਸਰ ਲੈ ਲੈਂਦੇ ਹਾਂ ਕੁੜੀਆਂ ਦੇ ਵੀ ਕੁੜੀਆਂ ਜਿਹੜੀਆਂ ਨੇ, ਨੂੰਹਾਂ ਜਿਹੜੀਆਂ ਨੇ, ਉਹੀ ਉਹਨਾਂ ਨੇ ਐਡਜਸਟ ਕਰਨਾ, ਉਹਨਾਂ ਨੇ ਸਾਰਾ ਕੁਝ ਕਰਨਾ। ਪਰ ਐਡਜਸਟ ਸਾਰਿਆਂ ਨੇ ਕਰਨਾ ਹੁੰਦਾ, ਮੁੰਡੇ ਨੇ ਵੀ ਕਰਨਾ ਹੁੰਦਾ, ਕੁੜੀ ਨੇ ਵੀ ਕਰਨਾ ਹੁੰਦਾ, ਘਰ ਦੇ ਸਾਰੇ ਰਿਸ਼ਤਿਆਂ ਨੇ ਕਰਨਾ ਹੁੰਦਾ। So don't try to change each other, try to change yourself.
ਹੂੰ
ਸੋ ਆਪਣੇ ਆਪ ਨੂੰ ਬਦਲੋ ਤੇ ਚੁਗਲੀਆਂ ਚਗਲੀਆਂ ਤੋਂ ਪਰਹੇਜ਼ ਕਰੋ।
ਹੂੰ
ਕਹਿੰਦੇ ਨੇ ਕਿ ਜਦੋਂ ਆਪਾਂ ਕਹਿੰਦੇ ਚੁਗਲੀ ਕਰਦੇ ਆ ਨਾ ਤੇ ਜਾਂ ਨਿੰਦਿਆ ਕਰਦੇ ਆ, ਤੇ ਉਹਦੇ ਬਾਰੇ ਤਾਂ ਬਾਅਦ ਚ ਪਤਾ ਲੱਗਣਾ, ਤੇ ਤੇਰੇ ਬਾਰੇ ਪਹਿਲਾਂ ਪਤਾ ਲੱਗ ਗਿਆ ਵੀ ਤੂੰ ਕਿਹੋ ਜਿਹੀ ਆ।
ਹਾਂ, ਬਿਲਕੁਲ, ਅਸੀਂ ਆਪਣੀ ਪਰਸਨੈਲਿਟੀ ਐਕਚੁਅਲੀ ਦੱਸਦੇ ਹਾਂ ਅਗਲੇ ਨੂੰ ਵੀ ਅਸੀਂ ਇੰਨੇ ਕੁ ਜੋਗੇ ਹਾਂ।
ਆਪ ਹੀ ਦੱਸ ਦਿੱਤੀ ਹੈ ਨਾ। ਹਾਂ ਭੈਣ, ਮੈਂ ਵੈਸੇ ਤਾਂ ਕਦੇ ਗੱਲ ਨਹੀਂ ਕੀਤੀ, ਪਰ ਬੰਦਾ ਗੱਲ ਕੀਤੇ ਬਿਨਾਂ ਰਹਿ ਨਹੀਂ ਸਕਦਾ ਹੈ ਨਾ, ਤੇ ਉਹ ਫਿਰ ਆਪੇ ਪਤਾ ਲੱਗ ਜੂ, ਅਗਲਾ ਕਹੂਗਾ ਵੀ ਇਹ ਤੇ ਆਪਣੀ ਨੂੰਹ ਦੀ ਚੁਗਲੀ ਕਰਨੀ ਹੋਣੀ, ਇਹਨੇ ਗਾਂਹ ਜਾ ਕੇ ਦੂਜਿਆਂ ਦੇ ਵੀ ਕਰਨੀ।
ਹੂੰ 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 ਹਾਂ, ਇਹਨੇ ਮੇਰੀਆਂ ਵੀ ਕਰਨੀਆਂ ਗਾਂਹ ਜਾ ਕੇ।
ਸੋ ਭਾਰੇ ਗੌਰੇ ਹੋ ਕੇ ਰਹਿਣ ਦੀ ਲੋੜ ਹੁੰਦੀ ਹੈ।
ਹੂੰ
ਰਿਸ਼ਤੇ ਨਿਭਦੇ ਨੇ, ਇਹੋ ਜਿਹੀ ਗੱਲ ਨਹੀਂ ਵੀ ਨਹੀਂ ਨਿਭਦੇ। ਅਸੀਂ ਤਾਂ ਇਹ ਵੇਖਿਆ ਕਿ ਮੇਰੇ ਪਰਿਵਾਰ ਦੇ ਵਿੱਚ ਜਿਵੇਂ ਮੇਰੀ ਦਾਦੀ ਸੀ ਤੇ ਗਾਂਹ ਮੇਰੀਆਂ ਤਿੰਨ, ਮੇਰੀ ਮਾਤਾ ਜੀ ਸੀ, ਮੇਰੇ ਤਾਈ ਸੀ, ਮੇਰੀ ਚਾਚੀ ਸੀ, ਤੇ ਰਿਸ਼ਤੇ ਨਿਭਦੇ ਰਹੇ। ਬੜਾ ਵੱਡਾ ਪਰਿਵਾਰ ਸੀ, 20-22 ਜੀਆਂ ਦਾ ਪਰਿਵਾਰ, ਚਾਚੇ ਤਾਇਆਂ ਦਾ, ਪੰਜ ਭੈਣ ਭਰਾ ਸੀ, ਪੰਜ ਦੂਜੇ, ਇਕੱਠਿਆਂ ਨੇ ਇੱਕੋ ਵਿਹੜੇ ਦੇ ਵਿੱਚ ਸੌਣਾ, ਇੱਥੇ ਰਾਤ ਨੂੰ ਤਾਰਿਆਂ ਦੇ ਵਿੱਚ, ਤਾਰਿਆਂ ਦੀ ਛਾਂ 'ਚ ਬਾਤਾਂ ਸੁਣਨੀਆਂ ਚਾਚਾ ਜੀ ਕੋਲੋਂ, ਤੇ ਉਹ ਵੇਲੇ ਵੀ ਨਹੀਂ ਭੁੱਲਦੇ ਸਾਨੂੰ।
ਹੂੰ ਹੂੰ ਹੂੰ
ਖੈਰ ਉਹ ਚੀਜ਼ਾਂ ਤਾਂ ਹੁਣ ਅਲੋਪ ਹੋ ਗਈਆਂ ਨੇ। ਫੋਨ ਨੇ, ਵੀਡੀਓ ਕਾਲ ਨੇ, ਫਲਾਣਾ ਹੈ, ਇਹਨਾਂ ਚੀਜ਼ਾਂ ਨੇ ਬੱਚਿਆਂ ਨੂੰ ਕੈਪਚਰ ਕਰ ਲਿਆ।
ਹੂੰ
ਬੱਚੇ ਕਮਰੇ 'ਚ ਬੈਠ ਕੇ ਤੇ ਅਲੱਗ ਥਲੱਗ ਹੋ ਰਹੇ ਨੇ। ਇੱਕ ਹੋਰ ਬੜਾ ਵੱਡੀ ਚੀਜ਼ ਜਿਹੜੀ ਆਉਂਦੀ ਹੈ, ਮੈਂ ਸੁਣਦੀ ਹੁੰਦੀ ਹਾਂ, ਬਈ ਕੁੜੀ ਨੂੰ ਬੜਾ ਕੰਮ ਨਹੀਂ ਆਉਂਦਾ, ਹੋਸਟਲ 'ਚ ਪੜ੍ਹੀ ਹੈ।
ਹੂੰ
ਹੈਂ, ਵੀ ਹੋਸਟਲ 'ਚ ਪੜ੍ਹਨਾ ਕਿਹੜਾ ਗੁਨਾਹ ਆ?
ਅਸੀਂ ਕੁੜੀ ਪੜ੍ਹਾਈ ਹੈ, ਅਸੀਂ ਕੰਮ ਨਹੀਂ ਕਰਾਇਆ।
ਪੜ੍ਹਾਈ ਕੰਮ ਨਹੀਂ ਆਉਂਦਾ ਇਹਨੂੰ, ਕੋਈ ਗੱਲ ਨਹੀਂ, ਨਹੀਂ ਆਉਂਦਾ ਤੇ ਆ ਜਾਏਗਾ।
ਹੂੰ
ਮੈਂ ਇਹ ਵੀ ਵੇਖਿਆ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਕਿ ਕੋਈ ਗੱਲ ਨਹੀਂ ਜੀ, ਜਿਹਨੇ ਇੰਜੀਨੀਅਰਿੰਗ ਕਰ ਲਈ, ਜਿਹਨੇ ਮਾਸਟਰਸ ਕਰ ਲਈ, ਜਿਹਨੇ ਪੜ੍ਹ ਲਿਆ, ਉਹਦੀ ਦਾਲ ਨੂੰ ਤੜਕਾ ਲਾਉਣਾ ਕਿੰਨਾ ਕੁ ਔਖਾ ਹੈ।
ਹੂੰ, ਬਿਲਕੁਲ ਠੀਕ ਹੈ।
ਹੈਂ, ਮੈਂ ਮੋਟੇ ਤੌਰ 'ਤੇ ਦੱਸ ਦਿੰਦਾ ਵੀ ਦੋ ਹੀ ਗੱਲਾਂ ਹੁੰਦੀਆਂ ਬੇਟੇ,
ਅਭੀ ਤੂੰ ਤਾਂ ਉਹ ਕਰ ਰਹੀ ਜੋ ਕਿਸੇ ਕਿਸੇ ਨੇ ਕੀਤਾ, ਜਿਹੜਾ ਸਭ ਨੂੰ ਆਉਂਦਾ ਉਹ ਕਿਹੜਾ ਔਖਾ ਤੇਰੇ ਲਈ।
ਉਹ ਕਿਹੜਾ ਔਖਾ, ਉਹ ਤੂੰ ਸਿੱਖ ਸਕਦੀ ਹੈ।
ਹੂੰ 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 ਹੂੰ
ਜਿਹੜੇ ਉਹਨੂੰ ਇਸ ਢੰਗ ਨਾਲ ਪ੍ਰੇਰਨਾ ਕਿ ਉਹਨੇ ਸਿੱਖ ਲੈਣਾ ਵੀ ਗੱਲ ਕੋਈ ਨਹੀਂ, ਦਾਲ ਨੂੰ ਬਾਅਦ 'ਚ ਤੜਕਾ ਲਾਉਣਾ, ਸਬਜ਼ੀ ਨੂੰ ਪਹਿਲਾਂ ਲਾਉਣਾ, ਬਸ ਇੰਨਾ ਹੀ ਫਰਕ ਹੈ।
ਹੂੰ ਬਿਲਕੁਲ ਠੀਕ ਹੈ।
ਠੀਕ ਹੈ ਨਾ? ਸੋ ਉਹ ਬੱਚੇ ਜਿਨ੍ਹਾਂ ਨਾਲ ਤੁਸੀਂ ਇੰਝ ਪ੍ਰੇਰਦੇ ਨਾ, ਉਹ ਬੱਚੇ ਸਿੱਖ ਜਾਂਦੇ ਨੇ।
ਹੂੰ ਹੂੰ ਹੂੰ।